ਜੇਕਰ ਦਰਵਾਜ਼ੇ ਦੇ ਪਿੱਛੇ ਲਟਕਾਉਂਦੇ ਹੋ ਕੱਪੜੇ ਤਾਂ ਘਰ ਵਿੱਚ ਆ ਸਕਦੀਆਂ ਹਨ ਇਹ ਚਾਰ ਸਮੱਸਿਆਵਾਂ, ਹੁਣੇ ਬਦਲ ਦਿਓ ਇਹ ਆਦਤਾਂ। ਦਰਵਾਜ਼ੇ ਦੇ ਉੱਪਰਲੇ ਹਿੱਸੇ ਨੂੰ ਦੇਵੀ ਲਕਸ਼ਮੀ ਦਾ ਸਥਾਨ ਮੰਨਿਆ ਜਾਂਦਾ ਹੈ, ਜੋ ਕਿ ਦੌਲਤ ਅਤੇ ਖੁਸ਼ਹਾਲੀ ਦਾ ਪ੍ਰਤੀਕ ਹੈ। ਦਰਵਾਜ਼ੇ ਦੇ ਪਿੱਛੇ ਕੱਪੜੇ ਲਟਕਾਉਣ ਨਾਲ ਊਰਜਾ ਦੇ ਇਸ ਪ੍ਰਵਾਹ ਵਿੱਚ ਰੁਕਾਵਟ ਪੈਂਦੀ ਹੈ ਅਤੇ ਦੇਵੀ ਲਕਸ਼ਮੀ ਦਾ ਅਪਮਾਨ ਹੁੰਦਾ ਹੈ। ਅਕਸਰ ਅਸੀਂ ਘਰ ਵਿੱਚ ਜਗ੍ਹਾ ਦੀ ਕਮੀ ਜਾਂ ਆਲਸ ਕਾਰਨ ਦਰਵਾਜ਼ਿਆਂ ਦੇ ਪਿੱਛੇ ਕੱਪੜੇ ਲਟਕਾ ਦਿੰਦੇ ਹਾਂ। ਇਹ ਇੱਕ ਆਮ ਆਦਤ ਹੈ, ਪਰ ਵਾਸਤੂ ਸ਼ਾਸਤਰ ਦੇ ਅਨੁਸਾਰ ਇਹ ਕਈ ਮਾੜੇ ਪ੍ਰਭਾਵਾਂ ਪੈਦਾ ਕਰ ਸਕਦੀ ਹੈ। ਦਰਵਾਜ਼ੇ ਦੇ ਪਿੱਛੇ ਕੱਪੜੇ ਲਟਕਾਉਣ ਨਾਲ ਸਿਰਫ ਘਰ ਦੀ ਸੁੰਦਰਤਾ ਪ੍ਰਭਾਵਿਤ ਹੁੰਦੀ ਹੈ, ਸਗੋਂ ਇਹ ਫਾਲਤੂ ਦੋਸ਼ ਵੀ ਪੈਦਾ ਕਰਦਾ ਹੈ, ਜੋ ਘਰ ਵਿੱਚ ਨਕਾਰਾਤਮਕ ਊਰਜਾ ਦੇ ਪ੍ਰਭਾਵ ਨੂੰ ਵਧਾ ਸਕਦਾ ਹੈ। ਵਾਸਤੂ ਮਾਹਿਰ ਅੰਸ਼ੁਲ ਤ੍ਰਿਪਾਠੀ ਘਰ ਦੇ ਦਰਵਾਜ਼ੇ ਦੇ ਵਾਸਤੂ ਨਾਲ ਜੁੜੀਆਂ ਕੁਝ ਗੱਲਾਂ ਬਾਰੇ ਜਾਣਕਾਰੀ ਦੇ ਰਹੇ ਹਨ। ਵਾਸਤੂ ਸ਼ਾਸਤਰ ਵਿੱਚ ਦਰਵਾਜ਼ੇ ਨੂੰ ਘਰ ਦਾ ਮੁੱਖ ਪ੍ਰਵੇਸ਼ ਦੁਆਰ ਮੰਨਿਆ ਜਾਂਦਾ ਹੈ, ਜਿੱਥੇ ਸਕਾਰਾਤਮਕ ਊਰਜਾ ਘਰ ਵਿੱਚ ਪ੍ਰਵੇਸ਼ ਕਰਦੀ ਹੈ। ਦਰਵਾਜ਼ੇ ਦੇ ਉੱਪਰਲੇ ਹਿੱਸੇ ਨੂੰ ਦੇਵੀ ਲਕਸ਼ਮੀ ਦਾ ਸਥਾਨ ਮੰਨਿਆ ਜਾਂਦਾ ਹੈ, ਜੋ ਕਿ ਦੌਲਤ ਅਤੇ ਖੁਸ਼ਹਾਲੀ ਦਾ ਪ੍ਰਤੀਕ ਹੈ। ਦਰਵਾਜ਼ੇ ਦੇ ਪਿੱਛੇ ਕੱਪੜੇ ਲਟਕਾਉਣ ਨਾਲ ਊਰਜਾ ਦੇ ਇਸ ਪ੍ਰਵਾਹ ਵਿੱਚ ਰੁਕਾਵਟ ਪੈਂਦੀ ਹੈ ਅਤੇ ਦੇਵੀ ਲਕਸ਼ਮੀ ਦਾ ਅਪਮਾਨ ਹੁੰਦਾ ਹੈ। ਇਸ ਨਾਲ ਘਰ ਵਿੱਚ ਵਿੱਤੀ ਸੰਕਟ, ਕਲੇਸ਼ ਅਤੇ ਨਕਾਰਾਤਮਕ ਦਾ ਮਾਹੌਲ ਬਣ ਸਕਦਾ ਹੈ। ਪਰਿਵਾਰਕ ਕਲੇਸ਼: ਇਹ ਆਦਤ ਘਰ ਵਿੱਚ ਨਕਾਰਾਤਮਕ ਊਰਜਾ ਵਧਾਉਂਦੀ ਹੈ, ਜੋ ਪਰਿਵਾਰਕ ਮੈਂਬਰਾਂ ਵਿੱਚ ਤਣਾਅ ਅਤੇ ਕਲੇਸ਼ ਪੈਦਾ ਕਰ ਸਕਦੀ ਹੈ। ਤਰੱਕੀ ਵਿੱਚ ਰੁਕਾਵਟ: ਦਰਵਾਜ਼ੇ ਦੇ ਪਿੱਛੇ ਕੱਪੜੇ ਲਟਕਾਉਣ ਨਾਲ ਪਰਿਵਾਰ ਦੇ ਮੈਂਬਰਾਂ ਦੀ ਤਰੱਕੀ ਵਿੱਚ ਵੀ ਰੁਕਾਵਟ ਆ ਸਕਦੀ ਹੈ। ਸਖਤ ਮਿਹਨਤ ਦੇ ਬਾਵਜੂਦ ਸਫਲਤਾ ਪ੍ਰਾਪਤ ਕਰਨਾ ਮੁਸ਼ਕਲ ਹੋ ਸਕਦਾ ਹੈ। ਗੜਬੜ ਅਤੇ ਨਕਾਰਾਤਮਕਤਾ: ਦਰਵਾਜ਼ਿਆਂ ਦੇ ਪਿੱਛੇ ਲਟਕਦੇ ਕੱਪੜੇ ਘਰ ਵਿੱਚ ਗੜਬੜ ਦਾ ਮਾਹੌਲ ਪੈਦਾ ਕਰਦੇ ਹਨ, ਜਿਸ ਨਾਲ ਨਕਾਰਾਤਮਕ ਆਉਂਦੀ ਹੈ ਤੇ ਕੱਪੜਿਆਂ ਨੂੰ ਹਮੇਸ਼ਾ ਅਲਮਾਰੀ ਵਿੱਚ ਜਾਂ ਹੈਂਗਰਾਂ 'ਤੇ ਸੰਗਠਿਤ ਰੱਖੋ। ਜੇਕਰ ਜਗ੍ਹਾ ਦੀ ਕਮੀ ਹੈ ਤਾਂ ਕੰਧਾਂ 'ਤੇ ਹੈਂਗਰ ਜਾਂ ਰੈਕ ਲਗਵਾਓ। ਦਰਵਾਜ਼ਾ ਹਮੇਸ਼ਾ ਸਾਫ਼ ਅਤੇ ਖੁੱਲ੍ਹਾ ਰੱਖੋ ਤਾਂ ਜੋ ਸਕਾਰਾਤਮਕ ਊਰਜਾ ਦਾ ਪ੍ਰਵਾਹ ਜਾਰੀ ਰਹੇ। ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰੋ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।